ਰੂਪਾਂਤਰੀ ਵਿਆਕਰਨ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਰੂਪਾਂਤਰੀ ਵਿਆਕਰਨ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਰੂਪਾਂਤਰੀ ਵਿਆਕਰਨ ਦੇ ਕਿਹੜੇ ਪ੍ਰਸ਼ਨ ਹਨ। ਪੰਜਾਬੀ ਨਾਟਕ ਦੀ ਨੱਕੜ ਦਾਦੀ ਕੌਣ ਹੈ? ਮਿਸਿਸ ਨੋਰਾ ਰਿਚਰਡ। ਦੂਜਾ ਪ੍ਰਸ਼ਨ ਕਿਹੜਾ ਸੀ? ਪੰਜਾਬੀ ਨਾਟਕ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਸੀ? ਆਈ ਸੀ ਨੰਦਾ ਨੂੰ। ਵੀ ਪਹਿਲੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪੰਜਾਬੀ ਨਾਟਕ ਦੀ ਨੱਕੜ ਦਾਦੀ ਕੌਣ ਹੈ? ਮਿਸਿਸ ਨੋਰਾ ਰਿਚਰਡ। ਦੂਜਾ ਪ੍ਰਸ਼ਨ ਕਿਹੜਾ ਸੀ? ਪੰਜਾਬੀ ਨਾਟਕ ਦੇ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਸੀ? ਆਈ ਸੀ ਨੰਦਾ ਨੂੰ ਪੰਜਾਬੀ ਨਾਟਕ ਦੇ ਪਿਤਾਮਾ ਕਿਹਾ ਜਾਂਦਾ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਪੰਜਾਬੀ ਦੇ ਕਿਸ ਕਹਾਣੀਕਾਰ ਪ੍ਰਸਿੱਧ ਫਰਾਇਡਵਾਦੀ ਕਹਾਣੀਕਾਰ ਹੈ? ਪੰਜਾਬੀ ਦੇ ਕਿਸ ਕਹਾਣੀਕਾਰ ਪ੍ਰਸਿੱਧ ਫਰਾਇਡਵਾਦੀ ਕਹਾਣੀਕਾਰ ਹੈ? ਕਰਤਾਰ ਸਿੰਘ ਦੁੱਗਲ। ਕੀ ਬਈ, ਪੰਜਾਬੀ ਦੇ ਕਿਸ ਕਹਾਣੀਕਾਰ ਪ੍ਰਸਿੱਧ ਫਰਾਡੀਵਾ ਫਰਾਇਡਵਾਦੀ ਕਹਾਣੀਕਾਰ ਕੌਣ ਹੈ? ਕਰਤਾਰ ਸਿੰਘ ਦੁੱਗਲ, ਫਰਾਇਡਵਾਦੀ। ਚੌਥਾ ਪ੍ਰਸ਼ਨ ਕਿਹੜਾ ਸੀ? ਪੰਜਾਬੀ ਭਾਸ਼ਾ ਦੀ ਲਿਪੀ ਵਿੱਚ ਕੁੱਲ ਕਿੰਨੇ ਲਗਾਖਰ ਹਨ? ਤਿੰਨ। ਪੰਜਾਬੀ ਦੀ ਕਿਹੜੀ ਉਪਭਾਸ਼ਾ ਸੰਵਿਧਾਨਕ ਭਾਸ਼ਾ ਬਣ ਚੁੱਕੀ ਹੈ? ਪੰਜਾਬੀ ਦੀ ਕਿਹੜੀ ਉਪਭਾਸ਼ਾ? ਬਈ ਚੌਥੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪੰਜਾਬੀ ਭਾਸ਼ਾ ਦੀ ਲਿਪੀ ਵਿੱਚ ਕੁੱਲ ਕਿੰਨੇ ਲਗਾਖਰ ਹਨ? ਆ ਕਿੰਨੇ ਹੈ? ਤਿੰਨ। ਤੇ ਪੰਜਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪੰਜਾਬੀ ਦੀ ਕਿਹੜੀ ਉਪਭਾਸ਼ਾ ਸੰਵਿਧਾਨਕ ਭਾਸ਼ਾ ਬਣ ਚੁੱਕੀ ਹੈ? ਸੰਵਿਧਾਨਕ ਭਾਸ਼ਾ ਬਣ ਚੁੱਕੀ ਹੈ। ਇਹਦਾ ਉੱਤਰ ਹੈਗਾ ਜੀ ਡੋਗਰੀ। ਤੋਂ ਛੇਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਸ਼ਾਮਿਲ ਕਿਸ ਵਿਦਵਾਨ ਨੇ ਪੰਜਾਬੀ ਸਾਹਿਤ ਵਿੱਚ ਸ਼ਾਮਿਲ ਕੀਤਾ? ਕੀ ਬਈ, ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਸਭ ਵਿੱਚ ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਕਿਸ ਵਿਦਵਾਨ ਨੇ ਪੰਜਾਬੀ ਸਾਹਿਤ ਵਿੱਚ ਸ਼ਾਮਿਲ ਕੀਤਾ? ਡਾਕਟਰ ਮੋਹਨ ਸਿੰਘ ਦੀਵਾਨਾ ਨੇ। ਸੱਤਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਵਿੱਚ ਕਿਸ ਨੇ ਸ਼ਾਮਿਲ ਕੀਤਾ ਸੀ? ਡਾਕਟਰ ਮੋਹਨ ਸਿੰਘ ਦੀਵਾਨਾ ਨੇ ਪੰਜਾਬੀ ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਨਾਥ ਜੋਗੀਆਂ ਦੇ ਸਾਹਿਤ ਨੂੰ ਪੰਜਾਬੀ ਸਾਹਿਤ ਵਿੱਚ ਸ਼ਾਮਿਲ ਕੀਤਾ ਸੀ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਧੁਨੀ ਵਿਗਿਆਨ ਦੀਆਂ ਕਿਹੜੀ-ਕਿਹੜੀਆਂ ਕਿਸਮਾਂ ਹਨ? ਧੁਨੀ ਵਿਗਿਆਨ ਦੀਆਂ ਕਿਹੜੀ-ਕਿਹੜੀ ਕਿਸਮਾਂ ਹਨ? ਉਚਾਰਨ, ਸੰਚਾਰ ਅਤੇ ਸਵਰਣੀ। ਧੁਨੀ ਵਿਗਿਆਨ ਕਿਹੜੀ-ਕਿਹੜੀ ਕਿਸਮਾਂ ਹਨ? ਧੁਨੀ ਵਿਗਿਆਨ ਦੀਆਂ ਕਿਹੜੀ-ਕਿਹੜੀ ਕਿਸਮਾਂ ਹਨ? ਉਚਾਰ, ਸੰਚਾਰ, ਸਵਰਣੀ ਅਤੇ ਧੁਨੀ ਵਿਗਿਆਨ। ਨੌਵਾਂ ਪ੍ਰਸ਼ਨ ਕਿਹੜਾ ਸੀ? ਅੰਮ੍ਰਿਤਾ ਪ੍ਰੀਤਮ ਦੀ ਰਚਨਾ ਸਾਵੇ ਪੱਤਰ ਦੀ ਭੂਮਿਕਾ ਕਿਸਨੇ ਲਿਖੀ? ਪ੍ਰਿੰਸੀਪਲ ਤੇਜਾ ਸਿੰਘ। ਅੰਮ੍ਰਿਤਾ ਪ੍ਰੀਤਮ ਦੀ ਰਚਨਾ ਆਵੇ, ਨੌਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਅੰਮ੍ਰਿਤਾ ਪ੍ਰੀਤਮ ਦੀ ਰਚਨਾ ਸਾਵੇ ਪੱਤਰ ਦੀ ਭੂਮਿਕਾ ਕਿਸਨੇ ਲਿਖੀ? ਪ੍ਰਿੰਸੀਪਲ ਤੇਜਾ ਸਿੰਘ ਨੇ। ਦਸਵੇਂ ਪ੍ਰਸ਼ਨ ਵਿੱਚ ਕਿਹੜਾ ਸੀ? ਪ੍ਰਿੰਸੀਪਲ ਤੇਜਾ ਸਿੰਘ ਅਨੁਸਾਰ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ ਉਪਭਾਸ਼ਾ।
ਦਸਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪ੍ਰਿੰਸੀਪਲ ਤੇਜਾ ਸਿੰਘ ਅਨੁਸਾਰ Punjabi ਦੀ ਟਕਸਾਲੀ ਉਪਭਾਸ਼ਾ, Punjabi ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ ਉਪਭਾਸ਼ਾ। ਕਿਹੜੀ? ਮਾਝੀ ਉਪਭਾਸ਼ਾ। ਦਸਵੇਂ ਪ੍ਰਸ਼ਨ, ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਮੇਰਾ ਪਿੰਡ ਪੁਸਤਕ ਦੇ ਲੇਖਕ ਕੌਣ ਹੈ? ਗਿਆਨੀ ਗੁਰਦਿੱਤ ਸਿੰਘ। ਫੂਲ ਤੋੜਨਾ ਮਨਾ ਹੈ ਦਾਏ ਮਨਾ ਹੈ ਦਾ ਲੇਖਕ ਕੌਣ ਹੈ? ਕਰਤਾਰ ਸਿੰਘ ਦੁੱਗਲ। ਗਿਆਰ੍ਹਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਮੇਰਾ ਪਿੰਡ ਪੁਸਤਕ ਦੇ ਲੇਖਕ ਕੌਣ ਹੈ? ਗਿਆਨੀ ਗੁਰਦਿੱਤ ਸਿੰਘ। ਤੇ ਬਾਰ੍ਹਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਫੂਲ ਤੋੜਨਾ ਪੁਸਤਕ ਦੇ ਲੇਖਕ ਕੌਣ ਹੈ? ਗਿਆਨੀ ਕਰਤਾਰ ਸਿੰਘ ਦੁੱਗਲ। ਕੌਣ? ਫੂਲ ਤੋੜਨਾ ਮਨਾ ਹੈ ਪੁਸਤਕ ਦੇ ਲੇਖਕ ਕੌਣ ਹੈਗੇ ਜੀ? ਕਰਤਾਰ ਸਿੰਘ ਦੁੱਗਲ। ਤੇ ਮੇਰਾ ਪਿੰਡ ਪੁਸਤਕ ਦਾ ਲੇਖਕ ਕੌਣ ਹੈ? ਗਿਆਨੀ ਗੁਰਦਿੱਤ ਸਿੰਘ। Punjabi ਸੂਫੀ ਪੋਇਟਸ, Punjabi ਸੂਫੀ ਪੋਇਟਸ ਪੋਇਟਸ ਦਾ ਕਰਤਾ ਕੌਣ ਹੈ? ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨਨ। ਬਈ Punjabi ਸੂਫੀ, ਤੇਰ੍ਹਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, Punjabi ਸੂਫੀ ਪੋਇਟਸ ਦਾ ਕਰਤਾ ਕੌਣ ਹੈ? ਇਹਦਾ ਉੱਤਰ ਹੈਗਾ ਜੀ ਡਾਕਟਰ ਲਾਜਵੰਤੀ ਕ੍ਰਿਸ਼ਨਨ। ਤੇ ਚੌਦ੍ਹਵਾਂ ਪ੍ਰਸ਼ਨ ਕਿਹੜਾ ਸੀ? ਟਕਸਾਲੀ Punjabi ਦਾ ਨਿਬੰਧ ਕਿਸ ਦੀ ਰਚਨਾ ਹੈ? ਟਕਸਾਲੀ Punjabi ਦਾ ਨਿਬੰਧ ਕਿਸ ਦੀ ਰਚਨਾ ਬਈ? ਟਕਸਾਲੀ Punjabi ਦਾ ਨਿਬੰਧ ਕਿਸ? ਪ੍ਰਿੰਸੀਪਲ ਤੇਜਾ ਸਿੰਘ ਦੀ। ਤੇ ਚੌਦ੍ਹਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਟਕਸਾਲੀ Punjabi ਦਾ ਨਿਬੰਧ ਕਿਸ ਦੀ ਰਚਨਾ ਹੈ? ਪ੍ਰਿੰਸੀਪਲ ਤੇਜਾ ਸਿੰਘ ਦੀ। ਸਾਡੀ ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।